ਜੁੜੇ ਸਾਡੇ ਨਾਲ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਸਵੇਰ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਇਹ ਕਿੱਥੋਂ ਦਾ ਮਸਲਾ ਹੈ ਸਾਰਾ ਵੀ ਇੱਕ ਆਖਰ ਲਫਾਫਾ ਫੜੇ ਜਾਣ ਤੇ ਉਸ ਵਿਅਕਤੀ ਦੇ ਪਰਚਾ ਪਾ ਦਿੱਤਾ ਗਿਆ?
ਇਹ ਪੰਜਾਬ ਦਾ ਮਸਲਾ ਹੈ ਜੀ। ਸਾਬਕਾ ਮੁੱਖ ਮੰਤਰੀ ਉਹਨਾਂ ਦੇ ਇੱਕ ਵਿਧਾਨ ਸਭਾ ਖੇਤਰ ਦੇ ਵਿੱਚ ਇੱਕ ਪਿੰਡ ਹੈ, ਉੱਥੋਂ ਦਾ ਇਹ ਮਸਲਾ ਹੈ।
ਜੀ ਜੀ ਜੀ।
ਮਤਲਬ ਇਹ ਗੱਲ ਕੀ ਸੀ ਨਾ ਜੀ, ਜਿਹੜਾ ਕਿਉਂਕਿ ਪੰਜਾਬ ਸਰਕਾਰ ਨੇ ਇੱਕ ਜੰਗ ਛੇੜਿਆ ਹੋਇਆ ਨਸ਼ਿਆਂ ਦੇ ਵਿਰੁੱਧ।
ਹਾਂਜੀ ਹਾਂਜੀ।
ਹੁਣ ਉਹ ਬੰਦਾ ਨਸ਼ੇ ਨੂੰ ਤਿਆਗ ਕੇ ਨਸ਼ੇ ਵਾਲਾ ਲਿਫਾਫਾ ਸ਼ਮਸ਼ਾਨ ਘਾਟ ਦੇ ਵਿੱਚ ਉਹਦਾ ਸੰਸਕਾਰ ਕਰਨ ਗਿਆ ਸੀ ਤੇ ਉੱਥੋਂ ਦੀ ਕੁਦਰਤੀ ਉਹਦੀ ਕਿਸਮਤ ਮਾੜੀ ਵੀ ਪੰਜਾਬ ਪੁਲਿਸ ਦੀ ਗੱਡੀ ਲੰਘੀ ਜਾਂਦੀ ਸੀ, ਜਿਹਦੀ ਮਤਲਬ ਅਗਵਾਈ ਇੱਕ ਬੀਬਾ ਕਰ ਰਹੀ ਸੀ, SHO।
ਜੀ। ਜੀ ਜੀ ਜੀ। Okay.
ਜਦੋਂ ਉਹਨੇ ਦੇਖਿਆ ਵੀ ਉਹ ਬੰਦਾ ਨਿਗਾਹ ਪਈ ਦੂਰੋਂ ਵੀ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਬੰਦਾ ਬੈਠਾ ਮਤਲਬ ਕੀ ਕਰ ਰਿਹਾ, ਤਾਂ ਉਹਨਾਂ ਨੇ ਉਹ ਬੰਦਾ ਜਰਕ ਦੇ ਨੇ ਪੋਜੀਸ਼ਨਾਂ ਲਈਆਂ ਤੇ ਬੰਦਾ ਕੈਚ ਕਰ ਲਿਆ।
ਜੀ
ਕੈਚ ਕਰ ਲਿਆ ਤਾਂ ਉਹਦੇ ਕੋਲੇ ਲਿਫਾਫਾ ਸੀ ਉਹ ਖਾਲੀ ਭੁੱਕੀ ਵਾਲਾ। ਕਹਿੰਦੇ ਵੀ ਤੇਰੇ ਕੋਲੇ ਭੁੱਕੀ ਵਾਲਾ ਲਿਫਾਫਾ, ਉਹ ਕਹਿੰਦਾ ਜੀ ਸੰਸਕਾਰ ਕਰਨਾ। ਮਤਲਬ ਇਸ ਲੋੜ ਦੇ ਚੱਕਰ ਦੇ ਵਿੱਚ ਉਹਦੇ ਤੇ ਭੁੱਕੀ ਦਾ ਪਰਚਾ ਪਾ ਦਿੱਤਾ ਗਿਆ ਤੇ ਉਦੋਂ ਬਾਅਦ ਗੱਲ ਅਖਬਾਰਾਂ ਦੇ ਵਿੱਚ ਚੜੀ, ਨਿਊਜ਼ ਬਣ ਗਈ ਵੱਡੀ। ਫਿਰ ਉਹ ਤੇ ਸਾਡੇ ਗੌਰਵ ਯਾਦਵ ਜੀ ਸਾਹਿਬ ਨੇ ਉਹਨਾਂ ਨੇ ਜਾਂਚ ਬਿਠਾਤੀ।
ਜੀ।
ਹੁਣ ਦੇਖੋ ਜੀ ਜਾਂਚ ਦੇ ਵਿੱਚ ਉਹ ਮਤਲਬ ਕੀ ਨਿਕਲ ਕੇ ਆਉਂਦਾ ਤੇ ਕਿੱਡਾ ਉਹ ਤੇ ਪਰਚਾ ਕੀ ਕਿਸ ਤਰ੍ਹਾਂ ਕਰਦੇ ਆ, ਉਹ ਥੋੜਾ ਜਿਹਾ ਸਮਾਂ ਲੱਗੂਗਾ।
ਤੁਸੀਂ ਸਹੀ ਗੱਲ ਕਹਿ ਰਹੇ ਹੋ, ਇਹ ਲੰਬੀ ਦੀ ਗੱਲਬਾਤ ਹੈ। ਤੇ ਜਦੋਂ ਗੌਰਵ ਯਾਦਵ ਜੀ ਕੋਲ ਗੱਲਬਾਤ ਪਹੁੰਚੀ ਹੈ ਤਾਂ ਉਹਨਾਂ ਨੇ ਐਸਐਸਪੀ ਮੁਕਤਸਰ ਸਾਹਿਬ ਨੂੰ ਹਦਾਇਤ ਦਿੱਤੀ ਹੈ ਵੀ ਤੁਸੀਂ ਆਖਰ ਐਦਾਂ ਪਰਚੇ ਪਾ ਰਹੇ ਹੋ, ਕੀ ਕਰ ਰਹੇ ਹੋ, ਇਹਦੀ ਮੈਨੂੰ ਫੌਰਨ ਜਾਂਚ ਕਰਕੇ ਦੱਸੋ ਵੀ ਆਖਰ ਇਹ ਮਸਲਾ ਕੀ ਹੈ। ਤਾਂ ਡਾਕਟਰ ਸਾਹਿਬ ਦੇਖੋ, ਪੰਜਾਬ ਪੁਲਿਸ ਤਾਂ ਪਹਿਲੇ ਹੀ ਪਰਚੇ ਪਾਉਂਦੀ ਆਈ ਹੈ, ਇਹਦੇ ਕੋਈ ਦੋ ਰਾਏ ਨਹੀਂ, ਆਪਾਂ ਕਈ ਵਾਰ ਡਿਸਕਸ਼ਨ ਕਰ ਚੁੱਕੇ ਹਾਂ। ਕੁਝ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਇੱਕ ਆਸ ਜਾਗੀ ਸੀ ਵੀ ਸਰਕਾਰ ਵਧੀਆ ਕੰਮ ਕਰ ਰਹੀ ਹੈ, ਠੀਕ ਹੈ, ਉਹ ਬੀਬਾ ਨੇ ਇਹ ਕੰਮ ਕੀਤਾ, ਜਿਹੜੇ ਉਹ ਮੈਡਮ ਨੇ SHO ਜਿਨ੍ਹਾਂ ਨੇ ਪਰਚਾ ਪਾਇਆ। ਡਾਕਟਰ ਸਾਹਿਬ, ਕੁਝ ਪਤਾ ਲੱਗਿਆ ਵੀ ਕਿੰਨਾ ਪਰਚਾ ਪਾਇਆ ਗਿਆ ਉਸ ਵਿਅਕਤੀ ਤੇ, ਕਿੰਨੀ ਭੁੱਕੀ ਪਾ ਦਿੱਤੀ ਗਈ ਹੈ?
ਉਹ ਦੇਖੋ ਜੀ, ਉਹਦਾ ਫਿਰ ਹੁਣ ਜਾਂਚ ਚੱਲੀ ਜਾਂਦੀ ਹੈ, FIR ਉਹ ਤੇ ਮਤਲਬ ਦੁਬਾਰੇ ਅਮੈਂਡਮੈਂਟ ਕਰ ਦੇਣਗੇ, ਉਹਦੇ ਚ ਕੋਈ ਕਿਸ ਤਰ੍ਹਾਂ ਦੀ ਗੱਲ ਹੈ। ਉਦੋਂ ਪਹਿਲਾਂ FIR ਤੋਂ ਪਹਿਲਾਂ ਇੱਕ ਹੋਰ ਹੁੰਦੀ ਹੈ ਕਾਗਜ਼ੀ ਕਾਰਵਾਈ, ਉਹ ਕਾਗਜ਼ੀ ਕਾਰਵਾਈ ਜਦੋਂ ਕੰਪਲੀਟ ਹੋ ਜਾਂਦੀ ਹੈ ਫਿਰ FIR ਉਹਦੇ ਰੂਪ ਦਿੱਤਾ ਜਾਂਦਾ। ਹੁਣ FIR ਦੇ ਵਿੱਚ ਕੀ ਕਹਿੰਦੇ ਆ ਉਹ ਬਾਅਦ ਦੀ ਗੱਲ ਹੈ।
ਪਰ ਡਾਕਟਰ ਸਾਹਿਬ, ਇਹ ਤਾਂ ਫਿਰ ਇੱਕ ਤਰ੍ਹਾਂ ਦਾ ਸ਼ਰੇਆਮ ਧੱਕਾ ਹੈ ਨਾ ਜੀ।
ਦੇਖੋ ਜੀ, ਧੱਕਾ ਨਹੀਂ ਹੈ ਜੀ ਇਹ, ਇਹਦਾ ਪੰਜਾਬ ਸਰਕਾਰ, ਇਹ ਤਾਂ ਮਾਨ ਸਾਹਿਬ ਦੀ ਇੱਕ ਫਰਾਖ ਦਿਲੀ ਹੈ।
ਹਾਂ
ਜੇ ਉੱਥੇ ਲੰਬੀ ਦੇ ਜਦੋਂ ਇਹਨਾਂ ਦਾ ਲੰਬੀ ਵਾਲਿਆਂ ਦਾ ਰਾਜ ਹੁੰਦਾ ਸੀ 7 ਤੋਂ 17 ਤੱਕ, ਉਹ ਲਿਫਾਫੇ ਦੇ ਵਿੱਚ ਪਾਊਡਰ ਪਾ ਕੇ ਨਸ਼ੀਲਾ ਪਾਊਡਰ ਦਿਖਾਇਆ ਜਾਂਦਾ।
ਜੀ ਜੀ ਜੀ।
ਲੱਖਾਂ ਕੇਸ ਨੇ ਇਹਨਾਂ ਦੇ ਅਕਾਲੀਆਂ ਦੀ ਸਰਕਾਰ ਵੇਲੇ ਦੇ, ਜਿਨ੍ਹਾਂ ਦੇ ਵਿੱਚ ਨਸ਼ੀਲਾ ਪਾਊਡਰ ਪਾ ਕੇ ਪੰਜਾਬ ਨੂੰ ਬਦਨਾਮ ਕੀਤਾ ਗਿਆ, ਜਦੋਂ ਕਿ ਪਾਊਡਰ ਨਾਂ ਦੀ ਕੋਈ ਚੀਜ਼ ਨਹੀਂ। ਮੈਂ ਵਧਾਈ ਦਿੰਦਾ ਮਾਨ ਸਾਹਿਬ ਨੂੰ, ਚਾਹੇ ਖਾਲੀ ਲਿਫਾਫੇ ਦਾ ਪਰਚਾ ਪਵੇ ਚਾਹੇ ਨਾ ਪਵੇ, ਪਰ ਉਹਨਾਂ ਨੇ ਪਲਾਂਟ ਨਹੀਂ ਕੀਤਾ ਨਸ਼ਾ। ਸਭ ਤੋਂ ਵਧਾਈ ਦੀ ਪਾਤਰ ਤਾਂ ਬੀਬਾ ਉਹ ਇਸ ਗੱਲ ਦੀ ਹੈ ਵੀ ਉਹਨੇ ਖਾਲੀ ਲਿਫਾਫਾ ਫੜਿਆ, ਖਾਲੀ ਲਿਫਾਫੇ ਦੀ ਹੋਈ ਗੱਲ ਕਰੀ ਹੈ, ਮਤਲਬ ਉਹਨੇ ਨਸ਼ਾ ਪਲਾਂਟ ਨਹੀਂ ਕੀਤਾ, ਨਹੀਂ ਤਾਂ ਉਹ 'ਚ ਦੋ ਮੁੱਠੀਆਂ ਪਾਊਡਰ ਦੀਆਂ ਪਾ ਕੇ ਚਿੱਟੇ ਦਾ ਪਰਚਾ ਪਾਈ ਵੀ ਉਹ ਤੇ ਪਾ ਦਿੱਤਾ ਜਾਂਦਾ।
ਹਾਂ, ਇਹ ਕਾਬਲੇ ਤਾਰੀਫ ਗੱਲ ਹੋਈ ਹੈ ਵੀ ਕੋਈ ਹੋਰ ਨਸ਼ਾ ਨਹੀਂ ਪਾਇਆ ਗਿਆ, ਜਿਵੇਂ ਕਿ ਪਹਿਲਾਂ ਆਮ ਸਰਕਾਰਾਂ 'ਚ ਦੇਖਣ ਨੂੰ ਮਿਲਿਆ ਗੋਲੀਆਂ ਪਾਊਡਰ ਤਾਂ ਆਮ ਪਰਚੇ ਪਾ ਦਿੰਦੇ ਸੀਗੇ।
ਹਾਂ, ਅਸੀਂ ਦੇਖਿਆ ਜੀ ਥਾਣੇ ਦੇ ਵਿੱਚ ਇੱਕ ਮੰਜਾ ਪਿਆ ਹੁੰਦਾ ਸੀਗਾ, ਮੰਜੇ ਦੇ ਪਿਛਲੇ ਪਾਸੇ ਲੋਮੋਟਿਲ ਦੀਆਂ ਗੋਲੀਆਂ ਦਾ ਢੇਰ ਲੱਗਿਆ ਪਿਆ ਹੁੰਦਾ ਸੀ। ਜਦੋਂ ਕਿਸੇ ਤੇ ਪਾਉਣਾ ਹੁੰਦਾ ਜਰਕਦੇ ਨੇ, ਇੱਕ ਉੱਥੇ ਮਿਕਸੀ, ਥਾਣਿਆਂ ਦੇ ਵਿੱਚ ਮਿਕਸੀ ਰੱਖੀ ਹੁੰਦੀ, ਮਿਕਸੀ ਦੇ ਵਿੱਚ ਗੋਲੀਆਂ ਨੂੰ ਘੁਮਾਇਆ ਤੇ ਪਾਊਡਰ ਬਣਾਇਆ ਤੇ ਪਲੰਦਾ ਤਿਆਰ ਕੀਤਾ ਤੇ ਬੰਦੇ ਨੂੰ ਜੱਜ ਸਾਹਿਬ ਦੇ ਪੇਸ਼ ਕੀਤਾ।
ਜੀ,
ਮਤਲਬ ਇਹ ਇੱਕ ਹਕੀਕਤ ਹੈ ਜੀ।
ਸਹੀ ਗੱਲ ਹੈ। ਇਹ ਮੇਰੇ ਨਾਲ ਇੱਕ ਮੇਰੇ ਮਿੱਤਰ ਨਾਲ ਹੋਇਆ, ਉਹਨੇ ਮੈਨੂੰ ਬਾਹਰ ਆ ਕੇ ਸਾਰੀ ਘਟਨਾ ਸੀ, ਜਿਵੇਂ ਤੁਸੀਂ ਦੱਸਿਆ ਮਿਕਸੀ, ਸਮਾਣੇ ਦਾ ਮੁੰਡਾ ਹੈ, ਜੈਨ ਹੈ, ਉਹਦੇ ਉੱਪਰ ਇੱਕੋ ਦਿਨ ਦੇ ਵਿੱਚ 11 ਕਿਲੋ ਪਾਊਡਰ ਪਾ ਦਿੱਤਾ ਗਿਆ। ਡਾਕਟਰ ਸਾਹਿਬ, 11 ਕਿਲੋ ਤੁਸੀਂ ਤੁਹਾਡੀ ਲਾਈਨ ਹੈ ਕਿ ਯਾਨੀ ਕਿੰਨੀਆਂ ਗੋਲੀਆਂ ਪੀਸੀਆਂ ਗਈਆਂ ਹੋਣੀਆਂ, ਔਰ ਉਸ ਨੂੰ ਇਹ ਕਿਹਾ ਜਾ ਰਿਹਾ ਸੀ ਹਰ 5 ਮਿੰਟ ਬਾਅਦ ਵੀ ਹਜੇ ਵੀ ਪਰਚਾ ਕੈਂਸਲ ਹੋ ਜਾਏਗਾ, ਆਪਣੇ ਪਿਓ ਤੋਂ ਪੈਸੇ ਮੰਗਾ ਲੈ। ਉਸ ਦਾ ਬਾਪ ਨਹੀਂ ਮੰਨਿਆ ਮੁੰਡੇ ਨੂੰ ਛਡਾਉਣ ਲਈ, ਕਿਉਂਕਿ ਮੁੰਡਾ ਨਸ਼ੇ ਕਰਦਾ ਸੀ। ਮੈਂ ਨਹੀਂ ਕਹਿੰਦਾ ਮੁੰਡਾ ਵੀ ਗਲਤ ਸੀ, ਪਰ ਹਾਂ ਉਹ ਸਮੈਕ ਪੀਂਦਾ ਫੜਿਆ ਗਿਆ ਸੀ, ਉਸਦੇ ਉੱਪਰ 11 ਕਿਲੋ ਪਾਊਡਰ ਪਾ ਦਿੱਤਾ ਗਿਆ ਔਰ 7 ਸਾਲ ਲੱਗੇ ਉਹਨੂੰ ਜਵਾਨ ਲਗਾਉਣ ਨੂੰ। ਦੇਖੋ
ਹਾਂਜੀ, ਇਹ ਤਾਂ ਇਸ ਲੋਟ ਹੀ ਚੱਲਦਾ ਕੰਮ, ਇਹ ਕੋਈ ਅੱਜ ਦਾ ਨਹੀਂ ਹੈਗਾ। ਇਹ ਤਾਂ ਮਤਲਬ ਕੀ ਹੈ, ਗੋਲੀਆਂ ਤਾਂ ਥੋੜ੍ਹੀਆਂ ਹੀ ਰਗੜਦੇ ਹੁੰਦੇ ਨੇ, ਪਾਊਡਰ ਐਗਰੀਮੈਂਟ ਦਾ ਪਾਊਡਰ ਹੁੰਦਾ, ਉਹ ਪਾਊਡਰ ਪਾ ਦਿੰਦੇ ਨੇ ਵਿੱਚ ਮਾੜਾ ਜਿਹਾ, ਉਹ ਮਿਕਸ ਕਰ ਦਿੰਦੇ ਨੇ, ਸੈਂਪਲ ਵਾਲਾ ਉਹ ਮਿਕਸੀ ਵਾਲੇ ਚੋਂ ਤਿਆਰ ਕਰ ਦਿੰਦੇ ਨੇ ਤੇ ਮਤਲਬ ਉਹਦੀ ਕੀਮਤ ਇਹ ਇੰਟਰਨੈਸ਼ਨਲ ਪੱਧਰ ਤੇ ਇਹਨਾਂ ਨੂੰ ਪਤਾ ਵੀ ਕਿੰਨੀ ਹੁੰਦੀ ਹੈ ਉਹਦੀ।
ਜੀ
ਕਹਿ ਦਿੰਦੇ ਨੇ ਜੇ 2 ਕਿਲੋ ਹੋਵੇ ਤਾਂ 14 ਕਰੋੜ ਰੁਪਏ ਦਾ ਨਸ਼ਾ ਫੜਿਆ ਗਿਆ ਜੀ। ਮਤਲਬ ਇਹ ਹਕੀਕਤ ਹੈ ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਚਲਾਈ ਗਈ ਸੀ ਤੇ ਪੰਜਾਬ ਨੂੰ ਬਦਨਾਮ ਕਰਤਾ। ਪੰਜਾਬ ਅੱਜ ਆਹ ਹਾਲਾਤ ਦੇ ਉੱਤੇ ਹੈ। ਇਹ ਤਾਂ ਜੇ ਹੁੰਦਾ 2010 ਦੇ ਵਿੱਚ, ਮੈਂ ਤੁਹਾਡੇ ਨਾਲ ਇੱਕ ਗੱਲ ਕਰਦਾ ਵੀ ਜਗਰਾਉਂ ਦੇ ਏਰੀਏ 'ਚ ਸੀ ਕੋਈ ਲੜਕੀ ਸੀਗੀ 9ਵੀਂ 10ਵੀਂ 'ਚ ਪੜ੍ਹਦੀ, ਉਹ ਸ਼ਰਾਬ ਦੀ ਬੋਤਲ ਲੈ ਗਈ ਸਕੂਲ ਦੇ ਵਿੱਚ, ਉਹ ਜਿਹਦੇ ਵਿੱਚੋਂ ਅਧੀਆ ਪੀਤਾ ਹੋਇਆ ਸੀਗਾ।
ਜੀ ਜੀ
ਜਦੋਂ ਉੱਥੇ ਫੜੀ ਗਈ, ਉਹ ਸਕੂਲ ਬੈਗ ਦੇ ਵਿੱਚੋਂ ਸ਼ਰਾਬ ਕੱਢੀ ਤਾਂ ਉਹ ਕਹਿੰਦੀ ਵੀ ਬੁਆਏਫਰੈਂਡ ਵਾਲਾ ਮਸਲਾ ਆ ਗਿਆ, ਤਾਂ ਉਹ ਮੁੰਡਾ ਤੇ ਲੜਕੀ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਜੀ।
ਪਰ ਕਿਸੇ ਨੇ ਵੀ ਇਸ ਗੱਲ ਨੂੰ ਸੰਗਿਆਨ ਨਹੀਂ ਲਿਆ ਵੀ ਇਹ ਘਟਨਾ ਵਾਪਰ ਕਿਉਂ ਗਈ, ਅੱਗੇ ਤੋਂ ਇਹ ਕੋਈ ਵਿਕਰਾਲ ਰੂਪ ਧਾਰਨ ਨਾ ਕਰ ਲੇ। ਇਹ ਉਸ ਗੱਲ ਨੂੰ ਉੱਥੇ ਹੀ ਮਿੱਟੀ ਪਾ ਕੇ ਥੱਪੜਿਆ ਗਿਆ। ਜਿਸ ਤਰ੍ਹਾਂ ਜਿਵੇਂ ਹੁਣ ਪਿਛਲੇ ਦਿਨੀ ਇੱਕ 7ਵੀਂ ਕਲਾਸ ਦੀ ਲੜਕੀ ਸਕੂਲ ਦੇ ਬੈਗ ਦੇ ਵਿੱਚ ਇੱਕ ਰਿਵਾਲਵਰ ਪਾ ਕੇ ਆ ਗਈ।
ਡਾਕਟਰ ਸਾਹਿਬ ਸ਼ਰਮਾ ਜੀ ਲਾਈਨ ਤੇ ਆ ਗਏ ਨੇ। ਡਾਕਟਰ ਸਾਹਿਬ ਸ਼ਰਮਾ ਜੀ ਨੂੰ ਲੈ ਲੈਂਦੇ ਆ, ਤੁਸੀਂ ਵੀ ਸੁਣਿਓ ਕੀ ਕਹਿੰਦੇ ਨੇ।
ਠੀਕ ਹੈ ਜੀ।
ਹੈਲੋ ਹੈਲੋ,
ਹਾਂਜੀ
ਹਾਂਜੀ ਸ਼ਰਮਾ ਜੀ, ਆਵਾਜ਼ ਆ ਰਹੀ ਹੈ?
ਹਾਂਜੀ ਬਿਲਕੁਲ ਜੀ।
ਸ਼ਰਮਾ ਜੀ ਸੁਣ ਰਹੇ ਹੋ ਡਾਕਟਰ ਸਾਹਿਬ ਕੀ ਕੁਝ ਕਹਿ ਰਹੇ ਨੇ?
ਹਾਂ ਬਿਲਕੁਲ ਬਿਲਕੁਲ। ਦੇਖੋ, ਡਾਕਟਰ ਸਾਹਿਬ ਦੇ ਮੁਤਾਬਕ, ਕਹਿਣ ਦੇ ਮੁਤਾਬਕ ਜਿਹੜੀਆਂ ਸਰਕਾਰਾਂ ਪਿਛਲੀਆਂ ਮਲਾਜ ਲਾ ਕੇ ਆਈਆਂ ਅਗਰ ਉਹਨਾਂ ਦੀ ਐਕਟਿੰਗ ਕਿਹਾ ਜਾਵੇ ਤਾਂ ਮਾਨ ਸਾਹਿਬ ਦੀ ਸਰਕਾਰ ਜ਼ਿਆਦਾ ਉਹ ਨਹੀਂ ਕਰ ਰਹੀ ਵੀ ਕਿਤੇ ਜ਼ਿਆਦਾ ਓਵਰ ਐਕਟਿੰਗ ਕਰ ਰਹੀ, ਉਸ ਤੋਂ ਪਹਿਲੇ ਸਰਕਾਰਾਂ ਨੇ ਕਰ ਚੁੱਕੀਆਂ।
ਜੀ
ਲੇਕਿਨ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਵੀ ਜਿਹੜਾ ਬਦਲਾਅ ਸੀਗਾ, ਜਿਹੜਾ 70-75 ਸਾਲ ਦਾ ਸੀ ਢੰਡੋਰਾ ਪਿੱਟਦੇ ਸੀਗੇ, ਉਹ ਸਰਕਾਰਾਂ ਦਾ ਵੀ ਬਦਲਾਅ ਆਊਗਾ।
ਜੀ
ਇਹ ਬਦਲਾਅ ਕਿਸ ਪਾਸੇ ਜਾ ਰਿਹਾ ਹੈ? ਸ਼ਰੇਆਮ ਜਿਹੜੀ ਹੈ ਜਿਹਨੂੰ ਕਹਿੰਦੇ ਆ ਬਦਮਾਸ਼ੀ ਕਰਦੀ ਨਜ਼ਰ ਆ ਰਹੀ ਹੈ ਪੁਲਿਸ। ਅੱਜ ਗੌਰਵ ਯਾਦਵ ਇਹ ਤਾਂ ਵੀਡੀਓ ਦੇਖੀ ਜੀ, ਇਹ ਤਾਂ
ਜੀ
ਜਿਹੜੀਆਂ ਘਟਨਾਵਾਂ ਲੋਕਾਂ ਦੇ ਸਾਹਮਣੇ ਜਾਂਦੀਆਂ, ਜੋ ਪੁਲਿਸ ਥਾਣਿਆਂ ਦੇ ਵਿੱਚ ਹੁੰਦਾ, ਥਾਣਾ ਸਿਟੀ ਦੇ ਵਿੱਚ ਹੁੰਦਾ ਜਾਂ ਸਰਕਾਰੀ ਦਫ਼ਤਰਾਂ 'ਚ ਹੁੰਦਾ ਜਾਂ ਤੁਸੀਂ ਪੁਲਿਸ ਨਾਲ ਰਿਲੇਟਡ ਕਿਤੇ ਵੀ ਲਗਾ ਲਓ, ਉਹ ਚੀਜ਼ਾਂ ਕਦੋਂ ਉਹਨਾਂ ਦੇ ਸੁਧਾਰ ਹੋ।
ਯਾਨੀ ਸ਼ਰਮਾ ਜੀ, ਤੁਸੀਂ ਸਹਿਮਤ ਨਹੀਂ ਹੋ ਵੀ ਜਿਹੜਾ ਇਹ ਕਾਰਵਾਈ ਹੋਈ ਹੈ ਉਹਨਾਂ ਤੁਸੀਂ ਆਪ ਸਹਿਮਤੀ ਨਹੀਂ ਪ੍ਰਗਟਾ ਰਹੇ?
ਸੋਢੀ ਸਾਹਿਬ ਬਿਲਕੁਲ ਸਹਿਮਤ ਨਹੀਂ ਜੀ, ਕਿਉਂਕਿ ਕਹਿਣ ਦਾ ਮਤਲਬ ਇਹ ਹੈ ਜੀ 70-75 ਸਾਲ ਦੀ ਗੱਲ ਕਰਦੇ ਆ ਜੀ, ਲੇਕਿਨ ਅਗਰ ਦੇਖਿਆ ਜਾਏ ਤਾਂ ਇਹ ਨਾ ਹੋਵੇ ਤਾਂ ਲੋਕਾਂ ਨੇ ਸਰਕਾਰ ਲੈ ਕੇ ਆਂਦੀ ਸੀ ਨਾ। ਅਗਰ ਇਹੀ ਕੁਝ ਹੋਣਾ ਤਾਂ ਮਤਲਬ ਸਰਕਾਰ 'ਚ ਪਾਵਰ ਨਹੀਂ ਜੀ ਹੈ ਵੀ ਸਰਕਾਰ ਆਮ ਲੋਕਾਂ ਦੇ ਹਿਸਾਬ ਨਾਲ ਚੱਲਦੀ ਹੈ, ਜਿਹੜੇ ਕਿਤੇ ਨਾ ਕਿਤੇ ਉੱਪਰ ਜਿਹੜੇ ਬੜੇ ਹੋਰ ਜਿਹਨੂੰ ਕਹਿੰਦੇ ਨੇ ਆਪਾਂ ਇੱਕ ਰਿਮੋਟ ਕੰਟਰੋਲ ਚਲਾਉਣ ਵਾਲੇ ਲੋਕ ਹੁੰਦੇ ਆ।
ਨਹੀਂ ਸ਼ਰਮਾ ਜੀ, ਗੱਲ ਇਹ ਚੱਲ ਰਹੀ ਹੈ ਕਿ ਦੇਖੋ ਵੀ ਉਹ ਬੰਦੇ ਤੋਂ ਖਾਲੀ ਲਿਫਾਫਾ ਫੜਿਆ ਗਿਆ, ਠੀਕ ਹੈ, ਐਸਐਚਓ ਨੇ ਗਲਤੀ ਕੀਤੀ, ਪਰਚਾ ਪਾਉਣ ਦੇ ਸੀ, ਠੀਕ ਹੈ, ਤੇ ਡੀਜੀਪੀ ਗੌਰਵ ਯਾਦਵ ਨੇ ਜਾਂਚ ਰੱਖਤੀ। ਤਾਂ ਡਾਕਟਰ ਸਾਹਿਬ ਦੇ ਇਹ ਤਰ੍ਹਾਂ ਦਿੱਤਾ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜੇ ਪਿਛਲੀਆਂ ਸਰਕਾਰਾਂ ਹੁੰਦੀਆਂ ਤਾਂ ਉਹਦੇ ਉੱਪਰ ਗੋਲੀਆਂ ਜਾਂ ਪਾਊਡਰ ਪੈ ਜਾਂਦਾ, ਜੋ ਕਿ ਉਸ ਤੇ ਨਹੀਂ ਹੋਇਆ।
ਨਹੀਂ ਦੇਖੋ ਸੋਢੀ ਸਾਹਿਬ, ਉੱਥੇ ਤੱਕ ਠੀਕ ਹੈ, ਲੇਕਿਨ ਇਹ ਹੋ ਕਿਉਂ ਰਿਹਾ ਸੋਢੀ ਸਾਹਿਬ? ਕਿਉਂ ਨਹੀਂ ਜੀ ਬੰਦ ਹੋਇਆ ਜੀ?
ਜੀ
ਹਾਲੇ ਤੱਕ ਕਿਉਂ ਨਹੀਂ ਜੀ ਬੰਦ ਹੋਇਆ? ਇਸ ਤੋਂ ਪਹਿਲਾਂ ਕਿੰਨੀਆਂ ਘਟਨਾਵਾਂ ਆਈਆਂ ਜੀ ਜਿਹੜੀਆਂ ਪੁਲਿਸ ਨੇ ਨਜਾਇਜ਼ ਪਰਚੇ ਕਰਿਆ ਜਾਂ ਨਜਾਇਜ਼ ਲੋਕਾਂ ਨੂੰ ਅੰਦਰ ਡੱਕਿਆ ਹੋਇਆ ਜੀ। ਚਲੋ ਠੀਕ ਆ, ਤੁਸੀਂ 70-75 ਸਾਲ ਦੀ ਛੱਡ ਦਿਓ ਜਿਹੜੀਆਂ ਪਹਿਲੀਆਂ ਸਰਕਾਰਾਂ ਦੀ, ਲੇਕਿਨ ਜੇ ਤੁਸੀਂ 3 3.5 ਸਾਲ ਦੀ ਐਵਰੇਜ ਕੱਢੋਗੇ, ਪੰਜਾਬ ਸਰਕਾਰ, ਮੌਕੇ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਕਿਆ ਕਰ ਰਹੀ ਹੈ ਜੀ? ਉਹਦੇ ਅੰਕੜੇ ਕੱਢ ਕੇ ਦੇਖ ਲਓ ਜੀ ਤੁਸੀਂ।
ਜੀ ਸ਼ਰਮਾ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ ਜੋ ਹੋ ਰਿਹਾ ਨਸ਼ਾ ਤਸਕਰਾਂ ਤੇ ਕਾਰਵਾਈ ਤਾਂ ਹੋ ਰਹੀਆਂ ਨੇ।
ਸੋਢੀ ਸਾਹਿਬ, ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖੋ ਕਿਹੜੇ ਲੋਕਾਂ ਦੇ ਮਕਾਨ ਢਾਏ। ਅੱਜ ਵੀ ਮੁੰਡਾ ਮੇਰੇ ਕੋਲ ਬੈਠਾ ਹੈ ਜੀ ਜਿਨ੍ਹਾਂ ਦਾ ਮਕਾਨ ਢਾਇਆ, ਨਸ਼ਾ ਤਸਕਰਾਂ ਦੇ ਨਾਲ ਜੋੜਿਆ ਗਿਆ, ਮੀਡੀਆ ਦੇ ਵਿੱਚ ਆਇਆ, ਹਾਲਾਂਕਿ ਮੀਡੀਆ ਨੂੰ ਉਸ ਨੂੰ ਉਲਟ ਦਿਖਾਇਆ ਗਿਆ। ਕਿਉਂ? ਕਿਉਂਕਿ ਨਸ਼ੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਪਹਿਲਾਂ ਉਹ ਪਿੰਡ ਦੇ ਵਿੱਚ ਸੀ, ਫਿਰ ਉਹ ਨਗਰ ਕੌਂਸਲ ਦੇ ਵਿੱਚ ਖਰੜ ਦੇ ਵਿੱਚ ਆ ਗਿਆ। ਨਗਰ ਕੌਂਸਲ ਨੇ ਆ ਕੇ ਮਤਲਬ ਜੇ ਕਿਤੇ ਨਾ ਕਿਤੇ ਆ ਕੇ ਪੀਲਾ ਪੰਜਾ ਚਲਾ ਦਿੱਤਾ, ਲੇਕਿਨ ਨਸ਼ੇ ਦੇ ਨਾਲ ਜੋੜਿਆ ਗਿਆ ਜੀ ਉਹਨੂੰ। ਇਹ ਕਿਆ ਕਹਿੰਦੇ ਪੀਲਾ ਪੰਜਾ ਚੱਲਣਾ, ਏਦਾਂ ਦਾ ਪੀਲਾ ਪੰਜਾ ਚੱਲਣਾ, ਤੁਸੀਂ ਪੀਲਾ ਪੰਜਾ ਕਹੋਗੇ ਜੀ ਉਹਨੂੰ?
ਚਲੋ ਮੈਂ ਤੁਹਾਡੀ ਗੱਲ ਦਾ ਜਵਾਬ ਡਾਕਟਰ ਸਾਹਿਬ ਕੋਲੋਂ ਲੈ ਲੈਣਾ। ਡਾਕਟਰ ਸਾਹਿਬ ਕਾਫੀ ਦੇਰ ਦੇ ਸੁਣ ਰਹੇ ਨੇ। ਹਾਂਜੀ ਡਾਕਟਰ ਸਾਹਿਬ, ਸੁਣ ਰਹੇ ਹੋ?
ਹਾਂਜੀ ਹਾਂਜੀ।
ਡਾਕਟਰ ਸਾਹਿਬ, ਸ਼ਰਮਾ ਜੀ ਸਹਿਮਤ ਨਹੀਂ ਨੇ ਜੋ ਕਾਰਵਾਈ ਹੋਈ ਹੈ।
ਦੇਖੋ ਜੀ, ਕਾਰਵਾਈ ਕਹਿੰਦਾ ਕਾਨੂੰਨ ਐਨਡੀਪੀਐਸ ਐਕਟ ਦਾ ਕਹਿੰਦਾ ਨਹੀਂ ਆ ਕਾਰਵਾਈ ਹੋਵੇ।
ਜੀ।
ਗੱਲ ਕਰ, ਇਹ ਧੱਕਾ ਹੋ ਰਿਹਾ, ਇਹ ਧੱਕਾ ਅੱਜ ਦਾ ਨਹੀਂ ਹੁੰਦਾ, ਇਹ ਧੱਕਾ 1839 ਦਾ ਚੱਲਿਆ ਹੋਇਆ ਜੀ। 1839 ਤੋਂ ਲੈ ਕੇ 1842 ਤੱਕ ਚੀਨ ਦਾ ਤੇ ਇੰਗਲੈਂਡ ਦਾ ਯੁੱਧ ਲੱਗਿਆ ਸੀ, ਯੁੱਧ ਨਸ਼ਿਆਂ ਵਿਰੁੱਧ, ਜਿਹਦੇ 'ਚ 25,000 ਸੈਨਿਕ ਮਾਰਿਆ ਗਿਆ ਸੀ, 60 ਲੋਕ ਮਾਰੇ ਗਏ ਸੀਗੇ ਅਮਰੀਕਾ ਇੰਗਲੈਂਡ ਦੀ ਫੌਜ ਦੇ।
ਜੀ
ਜਦੋਂ ਕਿ ਚਾਈਨਾ ਵਰਗੇ ਦੇਸ਼ ਦੇ ਆ ਜੇ ਇੱਕ ਵੀ ਬੰਦਾ ਮਾਰਿਆ ਜਾਵੇ ਨਾ, ਉਹ ਦੁਨੀਆ ਦੀ ਐਸੀ ਦੀ ਤੈਸੀ ਕਰ ਸਕਦੇ ਨੇ। ਮਤਲਬ ਉਹਨਾਂ ਦਾ 25,000 ਬੰਦਾ ਮਾਰਿਆ ਗਿਆ ਸੀ ਯੁੱਧ ਦੇ ਵਿੱਚ। ਇਸ ਕਰਕੇ ਮਤਲਬ ਇਹ ਯੁੱਧ ਜਿਹੜਾ ਇਹ ਛੋਟਾ ਬਹੁਤਾ ਯੁੱਧ ਨਹੀਂ ਹੈ। ਉਸ ਤੋਂ ਬਾਅਦ ਦੁਬਾਰੇ ਫੇਰ ਲੱਗਿਆ ਯੁੱਧ 1856 ਦੇ ਵਿੱਚ ਫੇਰ ਲੱਗਿਆ, 1860 ਸਾਲ ਤੱਕ 4 ਸਾਲ ਰੈਗੂਲਰ ਚੱਲਿਆ ਜੀ, ਜਿਹਦੇ ਵਿੱਚ ਹਜ਼ਾਰਾਂ ਫੌਜੀ ਮਾਰੇ ਗਏ।
ਡਾਕਟਰ ਸਾਹਿਬ, ਸ਼ਰਮਾ ਜੀ ਦਾ ਇੱਕ ਅਹਿਮ ਅਹਿਮ ਤੱਥ ਹੈ ਕਿ ਸ਼ਰਮਾ ਜੀ ਕੋਲ ਕੋਈ ਬੰਦਾ ਬੈਠਾ ਹੈ, ਉਹਦੇ ਘਰ ਪੀਲਾ ਪੰਜਾ ਚੱਲਿਆ ਨਜਾਇਜ਼, ਜਦ ਕਿ ਉਹ ਕਹਿੰਦੇ ਕੋਈ ਨਸ਼ਾ ਕਾਰੋਬਾਰ ਨਹੀਂ ਕਰਦਾ, ਸੇਵਨ ਨਹੀਂ ਕਰਦਾ। ਉਹ ਕਹਿੰਦੇ ਵੀ ਪੀਲਾ ਪੰਜੇ ਦੇ ਨਾਮ ਤੇ ਦਿਖਾਵਾ ਕਰ ਰਹੀ ਹੈ ਸਰਕਾਰ।
ਦੇਖੋ ਜੀ, ਦਿਖਾ ਇਹ ਤਾਂ ਹੁਣ ਲੋਕ ਜਾਣਨਗੇ ਤਾਂ ਲੋਕ ਦੱਸਣਗੇ। ਹੁਣ ਸਰਕਾਰ ਨੇ 31 ਮਈ ਦਾ ਡੈਡਲਾਈਨ ਦਿੱਤੀ ਹੋਈ ਹੈ ਵੀ ਨਸ਼ਾ ਖਤਮ ਹੋਊਗਾ 31 ਮਈ, 1 ਜੂਨ ਨੂੰ ਨਸ਼ਾ ਨਹੀਂ ਮਿਲਣਾ, ਕਿਉਂਕਿ ਅਸੀਂ ਜਿਹੜੀ ਸਾਡੀਆਂ ਸਰਕਾਰਾਂ ਵੱਲੋਂ ਹੈ 11,020 ਕਰੋੜ ਰੁਪਏ ਦਾ ਨਸ਼ਾ ਵੇਚ ਕੇ ਅਸੀਂ 180 ਕਰੋੜ ਰੁਪਇਆ ਨਸ਼ਾ ਖਤਮ ਕਰਨ ਤੇ ਖਰਚ ਕਰਦੇ ਹਾਂ।
ਹਾਂਜੀ ਹਾਂਜੀ ਜੀ
ਹਰ ਇੱਕ ਪਿੰਡ ਦੇ ਵਿੱਚ 1000 ਪੋਸਟਰ ਲੱਗੂਗਾ ਯੁੱਧ ਨਸ਼ਿਆਂ ਵਿਰੁੱਧ ਦਾ, ਜਿਹਦੇ ਵਿੱਚ ਦੋ ਵੱਡੀਆਂ ਫਲੈਕਸਾਂ ਲੱਗਣਗੀਆਂ, ਜਿਹੜੀਆਂ ਕਿ ਸਕਰੀਨ ਤੋਂ ਵੀ ਫਿਲਮ ਵਾਲੇ ਹੁੰਦੇ ਨੇ ਜਿਹੜੇ ਸਿਨੇਮੇ, ਉਹਨਾਂ ਦੀ ਸਕਰੀਨ ਤੋਂ ਵੱਡੇ ਲੱਗਣਗੇ ਉਹ ਹਰ ਇੱਕ ਪਿੰਡ ਦੇ ਵਿੱਚ।
ਜੀ।
ਹੋ ਸਕਦਾ ਇੱਕ ਠੇਕੇ ਉੱਪਰ ਲੱਗੇ, ਕਿਉਂਕਿ ਠੇਕੇ ਵੀ ਪਿੰਡ ਦੇ ਵਿੱਚ ਆਮ ਨੇ।
ਨਹੀਂ ਡਾਕਟਰ ਸਾਹਿਬ, ਇਹ ਠੇਕੇ ਤਾਂ ਬੰਦ ਹੋਣੇ ਚਾਹੀਦੇ ਨਾ। ਨਹੀਂ ਨਹੀਂ ਡਾਕਟਰ ਸਾਹਿਬ, ਇਹ ਠੇਕੇ ਕਿਉਂ ਨਹੀਂ ਬੰਦ ਕਰਦੇ? ਠੇਕੇ ਵੀ ਤਾਂ ਨਸ਼ਾ ਹੈ।
ਠੇਕੇ ਤਾਂ ਵੀ ਉਹ ਠੇਕੇ ਤਾਂ ਕਹਿੰਦੇ ਜੀ ਚਲਾਓ, ਜੇ ਠੇਕੇ ਇਹਨਾਂ ਨੇ ਬੰਦ ਕਰਨੇ ਹੁੰਦੇ ਤਾਂ ਜਗਰਾਉਂ ਵੀ ਜਦੋਂ ਕੁੜੀ ਦੇ ਬੈਗ ਦੇ ਵਿੱਚੋਂ ਅਧੀਆ ਬੋਤਲ ਸ਼ਰਾਬ ਦੀ, ਜਿਹਦੇ ਵਿੱਚੋਂ ਅਧੀਆ ਪੀਤਾ ਹੋਇਆ ਸੀ ਉਹ ਲੜਕੀ ਦਾ, ਉਹ ਮੁੰਡੇ ਨੇ ਨਹੀਂ ਪੀਤਾ ਜਿਹੜਾ ਉਹਦਾ ਬੁਆਏਫ੍ਰੈਂਡ ਸੀਗਾ, ਉਹਨੂੰ ਸਕੂਲ ਚੋਂ ਕੱਢ ਕੇ ਉਸ ਤੋਂ ਬਾਅਦ ਠੇਕਿਆਂ ਤੇ ਕੋਈ ਕਾਰਵਾਈ ਸ਼ੁਰੂ ਕਰਦੇ ਤਾਂ ਇਹ ਨੌਬਤ ਨਹੀਂ ਆਉਂਦੀ ਸੀ।
ਜੀ
ਬਦਕਿਸਮਤੀ ਇਹ ਹੈ ਵੀ ਸਰਕਾਰਾਂ ਇਸ ਪਾਸੇ ਧਿਆਨ ਨਹੀਂ ਦਿੰਦੀਆਂ।
ਜੀ।
ਲੋਕਾਂ ਨੂੰ ਕੁੱਟਮਾਰ ਕਰਕੇ ਲੋਕ ਸਿਰਫ ਇਕੱਲੀ ਸਿਆਸਤ ਚਮਕਾ ਕੇ ਗੋਂਗਲੂਆਂ ਤੋਂ ਮਿੱਟੀ ਝਾੜਨ ਦੀਆਂ ਰਹੀਆਂ ਨੇ ਸਰਕਾਰਾਂ, ਤੇ ਮਤਲਬ ਲੋਕਾਂ ਨੂੰ ਕੁੱਟ ਕੇ ਹੀ ਜੇਲ੍ਹਾਂ ਦੇ ਵਿੱਚ ਪਾ ਕੇ ਰਾਜਸੀ ਸੱਤਾ ਦਾ ਆਨੰਦ ਮਾਣ ਰਹੀਆਂ ਨੇ, ਜਿਹੜੀਆਂ ਮਤਲਬ ਲੋਕਾਂ ਨੂੰ ਸੋਚਣਾ ਪਊਗਾ। ਸ਼ਰਮਾ ਜੀ ਵਰਗੇ ਜਿਹੜੇ ਸਿਆਣੇ ਤੇ ਸੁਹਿਰਦ ਨੇ ਪੰਜਾਬ ਪ੍ਰਤੀ ਲੋਕ, ਉਹਨਾਂ ਨੂੰ ਇਸ ਗੱਲ ਦੀ ਜਾਂਚ ਕਰਕੇ ਅਸਲੀਅਤ ਦਾ ਵਾਸਤੇ ਇਹ ਕਰਨਾ ਪੈਣਾ ਹੈਗਾ, ਤਾਂ ਕਿ ਉਸ ਨੂੰ ਲੋਕ ਲਹਿਰ ਬਣਾ ਕੇ ਨਸ਼ਿਆਂ ਤੋਂ ਮੁਕਤੀ ਦਵਾਈ ਜਾ ਸਕੇ, ਨਾ ਕਿ ਪੁਲਿਸ ਵਾਲਿਆਂ ਦੀਆਂ ਡਾਂਗਾਂ ਨਾਲ।
ਨਹੀਂ ਪਰ ਠੀਕ ਹੈ, ਅਸੀਂ ਮੰਨਦੇ ਹਾਂ। ਸ਼ਰਮਾ ਜੀ ਦਾ ਇਹ ਕਹਿਣਾ ਹੈ ਕਿ ਇਹ ਤਾਂ ਮਾਮਲਾ ਮੀਡੀਆ 'ਚ ਆ ਗਿਆ, ਡੀਜੀਪੀ ਗੌਰਵ ਯਾਦਵ ਜੀ ਬੋਲ ਪਏ, ਕਹਿੰਦੇ ਉਹ ਕਿੰਨੇ ਮਸਲੇ ਜਿਹੜੇ ਸਾਹਮਣੇ ਆਉਂਦੇ ਹੀ ਨਹੀਂ, ਉਹ ਉਹਨਾਂ ਦੇ ਬਾਰੇ ਵੀ ਐਕਸ਼ਨ ਹੋਣਾ ਚਾਹੀਦਾ ਨਾ।
ਦੇਖੋ ਜੀ, ਉਹ ਤੇ ਪਿਛਲੇ ਵਾਰੀ ਸਰਕਾਰ ਨੇ ਬਿਠਾਈ ਤਾਂ ਹੈਗੀ ਸੀ, ਸਰਦਾਰ ਮਹਿਤਾਬ ਸਿੰਘ ਗਿੱਲ ਕਮਿਸ਼ਨ ਬਿਠਾਇਆ ਸੀ ਇੱਕ, ਉਹਦੇ ਵਿੱਚ ਹਜ਼ਾਰਾਂ ਕੇਸ ਇਸ ਤਰ੍ਹਾਂ ਦੇ ਆਏ ਸੀ। ਜਦੋਂ ਸਰਕਾਰਾਂ ਨੂੰ ਜ਼ਿਆਦਾ ਇਸ ਤਰ੍ਹਾਂ ਦਾ ਲੱਗਿਆ ਵੀ ਇਹ ਤਾਂ ਗੜਬੜ ਹੋ ਗਈ, ਤਾਂ ਉਹਨਾਂ ਨੇ ਉਹ ਸ਼ਾਇਦ ਮੇਰਾ ਖਿਆਲ ਹੈ ਵੀ ਉਹ ਜਿਹੜਾ ਕਮਿਸ਼ਨ ਸੀ ਉਹਨੂੰ ਭੰਗ ਕਰਤਾ ਤੇ ਉਹ ਜਿਹੜੇ ਉਹਦੀਆਂ ਸਿਫਾਰਸ਼ਾਂ ਕੀਤੀਆਂ ਹੋਈਆਂ ਸੀ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ।
ਜੀ। ਸ਼ਰਮਾ ਜੀ ਸੁਣ ਰਹੇ ਹੋ ਤੁਸੀਂ?
ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਮੈਂ ਬਿਲਕੁਲ ਡਾਕਟਰ ਸਾਹਿਬ ਦੀ ਗੱਲ ਦੇ ਨਾਲ ਸਹਿਮਤ ਹਾਂ। ਸਰਕਾਰ ਆਪਣੇ ਹਿਸਾਬ ਨਾਲ
ਨਹੀਂ ਨਹੀਂ, ਜਵਾਬ ਦਿਓ, ਸਹਿਮਤ ਨਹੀਂ, ਜਵਾਬ ਦਿਓ। ਸ਼ਰੇਆਮ ਜਿਵੇਂ ਡਾਕਟਰ ਸਾਹਿਬ ਨੇ ਖੁੱਲ ਕੇ ਆਪਣੇ ਤੱਥ ਰੱਖੇ, ਤੁਸੀਂ ਵੀ ਤੱਥ ਰੱਖੋ ਨਾ।
ਨਹੀਂ, ਬਿਲਕੁਲ। ਦੇਖੋ ਸੋਢੀ ਸਾਹਿਬ, ਅਗਰ ਦੇਖਿਆ ਜਾਵੇ ਜਿਹੜਾ 70-75 ਸਾਲ ਦਾ ਖੰਡਾਰਾ ਇੱਕ ਪਾਸੇ ਤੇ ਸੀ ਉਹ ਖੰਡਾਇਆ ਹੋਇਆ, ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਸਰਕਾਰ ਨੂੰ ਸਟੈਪ ਟੂ ਸਟੈਪ ਕੰਮ ਕਰਨਾ ਚਾਹੀਦਾ ਨਾ, ਸਰਕਾਰ ਉਹ ਨਹੀਂ ਕਰ ਰਹੀ।
ਜੀ
ਸਰਕਾਰ ਕੰਮ ਕਰ ਰਹੀ ਆ, ਲੇਕਿਨ ਜੋ ਸਟੈਪ ਟੂ ਸਟੈਪ ਹੋਣਾ ਚਾਹੀਦਾ, ਇੱਕ ਲੜੀਵਾਰ ਚ ਉਹਨੂੰ ਲੜੀ ਚ ਪਰੋਣਾ ਚਾਹੀਦਾ, ਉਦਾਂ ਸਿਸਟਮ ਨਾਲ ਕੰਮ ਨਹੀਂ ਜੀ ਹੋ ਰਿਹਾ ਸੀ।
ਹਾਂ
ਇਹ ਨਹੀਂ ਨਕਾਰਦੇ ਸਰਕਾਰ ਕੰਮ ਨਹੀਂ ਕਰਦੀ, ਕਰਦੀ ਹੈ, ਲੇਕਿਨ ਉਹ ਤੋਂ ਸਿੱਟਾ ਗਲਤ ਨਿਕਲਦਾ ਜੀ।
ਜੀ, ਯਾਨੀ ਕਿ ਕੰਮ ਪੂਰੇ ਗਰਾਊਂਡ ਜ਼ੀਰੋ ਲੈਵਲ ਤੇ ਨਹੀਂ ਜਾ ਹੋ ਰਿਹਾ।
ਬਿਲਕੁਲ ਬਿਲਕੁਲ, ਇਹੀ ਕਹਿਣਾ ਚਾਹੁੰਦੇ ਆ ਜੀ।
ਪਰ ਸ਼ਰਮਾ ਜੀ, ਹੁਣ ਗੱਲ ਇਹ ਹੈ ਨਾ ਕਿ ਭਗਵੰਤ ਮਾਨ ਸਰਕਾਰ ਦੇਖੋ, ਪਹਿਲੀ ਵਾਰ ਸੱਤਾ 'ਚ ਆਈ ਹੈ, ਠੀਕ ਹੈ, ਤੁਹਾਡੇ ਮੇਰੇ ਵਰਗਿਆਂ ਦੇ ਕੈਂਡੀਡੇਟ ਚੁਣ ਕੇ ਭੇਜੇ ਨੇ, ਅਸੀਂ ਮੰਨਦੇ ਹਾਂ, ਪਰ ਡਾਕਟਰ ਸਾਹਿਬ ਦੀ ਗੱਲ ਬਹੁਤ ਵਧੀਆ ਹੈ ਕਿ ਪਿਛਲੇ 15-16 ਸਾਲਾਂ 'ਚ ਕੁਝ ਨਹੀਂ ਹੋਇਆ, ਹੁਣ ਆਖਰ ਸ਼ੁਰੂਆਤ ਤਾਂ ਇੱਕ ਹੋਈ ਹੈ ਨਾ ਚੰਗੀ।
ਨਹੀਂ, ਬਿਲਕੁਲ ਹੋਈ ਹੈ। ਤੇ ਉਸ ਤੇ ਕਹਿ ਰਹੇ ਵੀ ਜਿਹੜਾ ਸਰਕਾਰ ਕੰਮ ਕਰ ਰਹੀ ਹੈ ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲੋਕ ਕਹਿ ਰਹੇ ਹੈ, ਲੋਕ ਪਬਲਿਕ ਦੱਸਦੇ ਜੀ। ਦੇਖੋ, ਮੇਰੇ ਤੁਹਾਡੇ ਕਹਿਣ ਨਾਲ ਕੁਝ ਨਹੀਂ ਜੀ ਹੁੰਦਾ, ਲੇਕਿਨ ਜਦੋਂ ਪਬਲਿਕ ਬੋਲਦੀ ਹੈ ਵੀ ਠੀਕ ਹੈ, ਕੰਮ ਕਰ ਰਹੀ ਹੈ ਸਰਕਾਰ ਕੰਮ ਕਰ ਰਹੀ ਹੈ, ਲੇਕਿਨ ਸਟੈਪ ਟੂ ਸਟੈਪ ਜਿੱਥੇ ਤੱਕ ਆਮ ਲੋਕਾਂ ਨੇ ਵੋਟ ਪਾ ਕੇ ਇੱਕ ਬਦਲਾਅ ਦੀ ਜਿਹੜੀ ਸੋਚ ਦੇਖੀ ਸੀ ਜਾਂ ਇੱਕ ਸੁਪਨਾ ਦੇਖਿਆ ਸੀ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਸਾਕਾਰ ਹੁੰਦਾ ਨਜ਼ਰ ਨਹੀਂ ਆ ਰਿਹਾ।
ਜੀ।
ਲੇਕਿਨ ਉਹ ਲੜੀ ਦੇ ਵਿੱਚ ਜਿਹਨੂੰ ਕਹਿੰਦੇ ਕਿ ਮਣਕਾ ਉੱਧਰ ਚਲੇ ਗਿਆ, ਉੱਧਰ ਚਲੇ ਗਿਆ, ਮਣਕਿਆਂ ਨੂੰ ਜਿਹੜਾ ਲੜੀ 'ਚ ਪਰੋਣ ਦੀ ਜ਼ਰੂਰਤ ਹੈ।
ਜੀ, ਆਖਰ ਲੜੀ ਪਰੋਏਗਾ ਕੌਣ ਨਾ?
ਇਹਦਾ ਮਾਨ ਸਾਹਿਬ ਸਰਕਾਰ ਦੇ ਜਿਹੜੇ ਮੇਨ ਜਿਹੜੇ ਜਿਹਨੂੰ ਕਹਿੰਦੇ ਨੇ ਇੱਕ ਕਰਤਾ ਧਰਤਾ ਹੁੰਦੇ ਆ ਸੂਬੇ ਦੇ ਜੀ, ਉਹਨਾਂ ਦੇ ਹੱਥ 'ਚ ਸਾਰੀ ਚਾਬੀ ਹੁੰਦੀ ਹੈ। ਅਗਰ ਉਹ ਨਹੀਂ ਕਰ ਸਕਦੇ ਫਿਰ ਅਸੀਂ ਇਹੀ ਕਹਿ ਸਕਦੇ ਹਾਂ ਵੀ ਸੀਐਮ ਸਾਹਿਬ ਦੇ ਹੱਥ 'ਚ ਕੁਝ ਨਹੀਂ ਜੀ ਹੁੰਦਾ। ਰਿਮੋਟ ਕੌਣ ਚਲਾਉਂਦਾ, ਮੈਂ ਕਿਸੇ ਦੇ ਕਮੈਂਟ ਨਹੀਂ ਜੀ ਕਰੂੰਗਾ।
ਜੀ ਡਾਕਟਰ ਸਾਹਿਬ, ਤੁਸੀਂ ਦੋਗੇ ਜਵਾਬ ਇਹਨਾਂ ਦੀ ਗੱਲ ਦਾ?
ਦੇਖੋ ਜੀ, ਜਿਹੜਾ ਇਹਨੂੰ ਰੋਕਣਾ ਤਾਂ ਇਹ ਲੋਕ ਲਹਿਰ ਬਣੇ ਤਾਂ ਲੋਕ ਰੋਕਣਗੇ ਇਸ ਚੀਜ਼ ਨੂੰ।
ਜੀ।
ਜੇ ਕਹੀਏ ਵੀ ਪੰਜਾਬ ਪੁਲਿਸ ਦੀ ਡਾਂਗ ਰੋਕੂਗੀ ਇਹਨੂੰ, ਡਾਂਗ ਨਾਲ ਨਹੀਂ ਇਹ ਮਸਲਾ ਹੱਲ ਨਹੀਂ ਹੋਣ ਵਾਲਾ। ਕਿਤੇ ਵੀ ਨਹੀਂ ਹੋਇਆ, ਅਮਰੀਕਾ ਦੇ ਵਿੱਚ ਵੀ ਨਹੀਂ ਹੋਇਆ, ਕੈਨੇਡਾ ਦੇ ਵਿੱਚ ਵੀ ਨਹੀਂ ਹੋਇਆ, ਕਿਸੇ ਵੀ ਦੇਸ਼ ਦੇ ਵਿੱਚ ਇਹ ਨਸ਼ੇ ਦਾ ਜਿਹੜਾ ਮਸਲਾ ਹੈਗਾ, ਇਹ ਇੰਟਰਨੈਸ਼ਨਲ ਕ੍ਰਾਈਸਿਸ ਹੈ। ਇਹਨੂੰ ਤਾਂ ਬਹੁਤ ਵੱਡੀ ਪੱਧਰ ਦੇ ਉੱਤੇ ਸਮਰਥਨ ਹੈ, ਮਤਲਬ ਵੱਡੇ ਲੋਕਾਂ ਦਾ, ਜਿਹਦੇ ਵਿੱਚ ਗੈਰ ਕਾਨੂੰਨੀ ਹਥਿਆਰਾਂ ਵਾਲੇ ਲੋਕ ਆ ਜਾਂਦੇ ਨੇ ਤੇ ਵੱਡੇ ਪੋਲੀਟੀਕਲ ਲੋਕ ਆ ਜਾਂਦੇ ਨੇ, ਕਿਉਂਕਿ ਇਹ ਵੱਡੀਆਂ ਕੰਪਨੀਆਂ ਦੇ ਉੱਤੋਂ ਜਿਹੜਾ ਫੰਡਾ ਇਹ ਲੈਂਦੇ ਨੇ ਜੀ, ਫੰਡ ਲੈਂਦੇ ਨੇ, ਇਲੈਕਟੋਰਲ ਫੰਡ ਕਹਿੰਦੇ ਆ ਇਹਨੂੰ। ਅਰਬਾਂ ਰੁਪਈਆ ਦਾ ਇਲੈਕਟੋਰਲ ਫੰਡ ਲਿਆ ਜਾਂਦਾ, ਕੰਪਨੀਆਂ ਨੂੰ ਨਸ਼ਾ ਬਣਾ ਕੇ ਵੇਚਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ 2 ਨੰਬਰ ਦੇ ਵਿੱਚ। ਇਸ ਕਰਕੇ ਇਹ ਮਸਲਾ ਠੀਕ ਹੋਣ ਵਾਲਾ ਨਹੀਂ ਹੈ, ਕਿਉਂਕਿ ਮੇਰੇ ਕੋਲੇ 10 ਕੰਪਨੀਆਂ ਦੀ ਲਿਸਟ ਹੈ। ਪਿਛਲੇ ਵਾਰੀ ਬੀਜੇਪੀ ਸਰਕਾਰ ਨੇ 350 ਕਰੋੜ ਰੁਪਈਆ ਉਹਨਾਂ ਤੋਂ ਫੰਡ ਦਾ ਲਿਆ, ਤੇ ਉਹ ਕਿਹੜੇ ਮੂੰਹ ਨਾਲ ਮਤਲਬ ਉਹਨਾਂ ਦਾ ਜਿਹੜਾ ਤਿਆਰ ਕੀਤਾ ਹੋਇਆ ਮਟੀਰੀਅਲ ਉਹਨੂੰ ਕੋਈ ਬੰਦ ਕਰ ਦੂ? ਕੋਈ ਮਾਈ ਦਾ ਲਾਲ ਨਹੀਂ ਜਿਹਨੇ ਮੋਦੀ ਸਾਹਿਬ ਨੂੰ ਜਾਂ ਬੀਜੇਪੀ ਨੂੰ 35 ਕਰੋੜ ਰੁਪਏ ਦੀ ਪਰਚੀ ਕਟਾਈ ਹੈ।
ਜੀ।
ਉਹ ਬੰਦਾ ਜਦ ਚੀਜ਼ ਨੂੰ ਜੇ ਕੋਈ ਅੱਜ ਫੜ ਕੇ ਅੰਦਰ ਦੇਊ, ਮੈਂ ਨਹੀਂ ਕਹਿੰਦਾ ਵੀ ਕਿਸੇ ਬੰਦੇ ਦੇ ਵਿੱਚ ਸਾਹਸ ਹੈਗਾ, ਕਿਉਂਕਿ ਇੱਧਰ ਬੰਗਾਲ ਦੀ ਬੰਦਰਗਾਹ ਦੇ ਉੱਤੇ ਅਰਬਾਂ ਖਰਬਾਂ ਰੁਪਈਆਂ ਦਾ ਜਿਹੜਾ ਮਟੀਰੀਅਲ ਇਹ ਕਹਿੰਦੇ ਨੇ ਫੜਿਆ ਜਾਂਦਾ, ਜਿਹਦੇ ਵਿੱਚ ਇਹ ਵੱਡੇ ਅਡਾਨੀ ਅੰਬਾਨੀ ਹੋਰੀ ਹੁੰਦੇ ਨੇ, ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਫੜ ਕੇ ਪਰਚੇ ਤਾਂ ਇੱਥੇ ਸਾਡੇ ਛੋਟੇ ਵੀਰ ਸੋਢੀ ਵਰਗਿਆਂ ਨੂੰ ਵੀ ਤੇ ਅੰਦਰ ਦਿੱਤਾ ਜਾਂਦਾ ਤੇ ਮਗਰੋਂ ਕੋਈ ਬਾਤ ਨਹੀਂ ਪੁੱਛਦਾ।
ਜੀ। ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ।
ਸ਼ਰਮਾ ਜੀ, ਅੰਤ ਵਿੱਚ ਕੀ ਕੁਝ ਕਹਿਣਾ ਚਾਹੋਗੇ? ਡਾਕਟਰ ਸਾਹਿਬ ਨੇ ਬਹੁਤ ਵਧੀਆ ਤੱਥ ਰੱਖਤੇ ਨੇ, ਤੁਹਾਡੇ ਵੀ ਗੱਲਾਂ ਵਧੀਆ ਨੇ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਹਾਂ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਦੇਖੋ ਮੇਰੀ ਕਿਸੇ ਪਾਰਟੀ ਦੇ ਮੇਰੇ ਚੈਨਲ ਨਾਲ ਕਿਸੇ ਦਾ ਸਾਡਾ ਕੋਈ ਲਿੰਕ ਲੈਣਾ ਦੇਣਾ ਨਹੀਂ ਹੈ, ਪਰ ਜੋ ਪਹਿਲਾਂ ਕੁਝ ਨਹੀਂ ਹੋਇਆ, ਹੁਣ ਇੱਕ ਸ਼ੁਰੂਆਤ ਤਾਂ ਸ਼ਰਮਾ ਜੀ ਕੀਤੀ ਗਈ ਹੈ ਨਾ।
ਹਾਂ, ਬਿਲਕੁਲ ਸ਼ੁਰੂਆਤ ਕੀਤੀ ਗਈ ਇਸ ਚੀਜ਼ ਦੀ। ਦੇਖੋ, ਮੈਂ ਤਾਂ ਅੱਜ ਨਹੀਂ, ਮੈਂ ਤਾਂ ਪਹਿਲਾਂ ਵੀ ਸ਼ਲਾਘਾ ਕਰਦਾ ਵੀ ਜਿਹੜਾ ਸਰਕਾਰ ਕੰਮ ਕਰਦੀ ਹੈ, ਅਸੀਂ ਉਸ ਚੀਜ਼ ਦੀ ਸ਼ਲਾਘਾ ਕਰਦੇ ਹਾਂ।
ਜੀ
ਮੈਂ ਕਿਹਾ ਲੋਕ ਕਰਦੇ ਆ ਜੀ, ਇਹਨਾਂ ਤੇ ਬੋਲਣਗੇ ਜੀ, ਦੱਸਣ ਦੀ ਜ਼ਰੂਰਤ ਨਹੀਂ, ਐਡਾਂ ਤੇ ਪੈਸਾ ਲਾਉਣ ਦੀ ਜ਼ਰੂਰਤ ਨਹੀਂ।
ਜੀ ਜੀ
ਲੋਕ ਕਹਿਣਗੇ ਆਪਣੀ ਇੱਕ ਇੱਕ ਕੀਮਤ ਕੋਰਟ ਦੇ ਕੇ ਮਤਲਬ ਲੋਕ ਆਪਣਾ ਜਵਾਬ ਦੇਣਗੇ, ਲੇਕਿਨ ਸਰਕਾਰ ਸਟੈਪ ਟੂ ਸਟੈਪ ਕੰਮ ਕਰੇ, ਸਾਡਾ ਕਹਿਣ ਦਾ ਮਤਲਬ ਇਹ ਹੈ ਜੀ।
ਹਾਂ, ਚਲੋ ਸ਼ਰਮਾ ਜੀ, ਮੈਂ ਤਾਂ ਇਹ ਬੇਨਤੀ ਕਰਾਂਗਾ ਜੋ ਤੁਸੀਂ ਵਿਚਾਰ ਦਿੱਤੇ ਹੈ, ਜੋ ਡਾਕਟਰ ਸਾਹਿਬ ਦਿੱਤੇ ਹੈ, ਉਹ ਸਰਕਾਰਾਂ ਸੁਣ ਰਹੀਆਂ ਹੋਣ, ਐਮਐਲਏ ਮੰਤਰੀ ਸੁਣ ਰਹੇ ਹੋਣ, ਤਾਂ ਸ਼ਾਇਦ ਪੰਜਾਬ ਇੱਕ ਰੰਗਲੇ ਪੰਜਾਬ ਦੀ ਲੀਹ ਤੇ ਵਾਪਸ ਆ ਸਕੇ। ਤਾਂ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਬਿਲਕੁਲ ਬਿਲਕੁਲ, ਲੀਹ ਤੇ ਵਾਪਸ ਆਉਣਾ ਚਾਹੀਦਾ ਜੀ। ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ ਖਰੜ ਤੋਂ, ਤੇ ਉਸ ਤੋਂ ਪਹਿਲਾਂ ਸੀਗੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਲੰਬੀ ਦੇ ਵਿੱਚ ਇੱਕ ਵਿਅਕਤੀ ਤੋਂ ਫੜਿਆ ਗਿਆ ਖਾਲੀ ਲਿਫਾਫਾ, ਉਹ ਭੁੱਕੀ ਛੱਡ ਕੇ ਲਿਫਾਫਾ ਉੱਥੇ ਯਾਨੀ ਕਿ ਫੂਕਣ ਜਾ ਰਹੇ ਮੜੀਆਂ 'ਚ, ਤਾਂ ਉੱਥੇ ਇੱਕ ਲੇਡੀ ਇੰਸਪੈਕਟਰ ਆ ਜਾਂਦੇ ਨੇ ਜਿਹੜੇ ਕਿ ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਜਾਂਦੇ ਆ, ਉਹਨਾਂ ਦੇ ਉੱਪਰ ਪਰਚਾ ਪਾਉਣ ਦੀ ਗੱਲਬਾਤ ਕੀਤੀ ਜਾਂਦੀ ਹੈ। ਪਰ ਗਨੀਮਤ ਇਹ ਰਹੀ ਕਿ ਉਸ ਵਿਅਕਤੀ ਦੀ ਖਬਰ ਜਦੋਂ ਮੀਡੀਆ 'ਚ ਨਸ਼ਰ ਹੁੰਦੀ ਹੈ ਤਾਂ ਡੀਜੀਪੀ ਗੌਰਵ ਯਾਦਵ ਵੱਲੋਂ ਇੱਕ ਨਾਲ ਹੀ ਜਾਂਚ ਆਯੋਗ ਬਿਠਾ ਦਿੱਤਾ ਜਾਂਦਾ। ਉਸ ਤੋਂ ਬਾਅਦ ਕਿਹਾ ਜਾਂਦਾ ਵੀ ਇਹ ਹੁਣ ਇਸ ਤਰ੍ਹਾਂ ਪਰਚੇ ਪਾਏਗੀ ਪੰਜਾਬ ਪੁਲਿਸ। ਤਾਂ ਹਜੇ ਤੱਕ ਉਹ ਬੰਦੇ ਦੀ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਉਸਦੇ ਕੋਲੋਂ ਕੋਈ ਭੁੱਕੀ ਨਹੀਂ ਫੜੀ ਗਈ, ਇਕੱਲਾ ਲਿਫਾਫਾ ਫੜਿਆ ਗਿਆ। ਤੇ ਜਿਹੜਾ ਅੱਜ ਦਾ ਸਾਡਾ ਸਲੋਗਨ ਸੀ ਵੀ ਜਿਹੜਾ ਧੱਕੇ ਚੜ੍ਹ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਕਾਰਾਂ ਦੇ, ਫਿਰ ਹੱਥ ਜੋੜ ਮਾਫੀਆਂ ਮੰਗਦੇ ਨੇ, ਇਹ ਰੁਤਬੇ ਨੇ ਸਰਕਾਰਾਂ ਦੇ। ਤਾਂ ਦੋਸਤੋ, ਇਹ ਸਹੀ ਗੱਲ ਰਹੀ ਹੈ ਵੀ ਦੋਨੋਂ ਪੱਤਰਕਾਰਾਂ ਸਾਡੇ ਨੇ ਇਹੀ ਗੱਲ ਕਹੀ ਹੈ ਵੀ ਜੇਕਰ ਪੁਰਾਣੀਆਂ ਸਰਕਾਰਾਂ ਹੁੰਦੀਆਂ ਤਾਂ ਉਹ ਖਾਲੀ ਲਿਫਾਫਾ ਨਹੀਂ ਪੈਣਾ ਸੀ, ਚਿੱਟਾ ਗੋਲੀਆਂ ਜਾਂ ਕੈਪਸੂਲ ਦਾ ਪਰਚਾ ਪੈਣਾ ਸੀ ਉਸ ਵਿਅਕਤੀ ਤੇ। ਹਾਂ, ਇਹ ਗੱਲ ਸਾਹਮਣੇ ਆਈ ਹੈ ਕਿ ਭਗਵੰਤ ਮਾਨ ਸਰਕਾਰ ਦੇ ਦਿਖ ਰਿਹਾ ਕਿ ਜੋ ਕੋਈ ਫੜਿਆ ਗਿਆ ਉਹੀ ਪਰਚੇ ਵਿੱਚ ਪਾਇਆ ਗਿਆ। ਤਾਂ ਦੋਸਤੋ, ਹੁਣ ਦੇਖਦੇ ਹਾਂ ਕਿ ਇਸ ਵਿਅਕਤੀ ਦੀ ਜਾਂਚ ਕਦੋਂ ਪੂਰੀ ਹੁੰਦੀ ਹੈ। ਤੇ ਅਸੀਂ ਵੀ ਇਹੀ ਕਹਿੰਦੇ ਹਾਂ ਵੀ ਜਿਹੜੇ ਨਸ਼ਾ ਕਰ ਰਹੇ ਨੌਜਵਾਨ, ਜਿਹੜਾ ਛੱਡ ਰਹੇ ਨੇ, ਉਹ ਆਪਣੇ ਆਪਣੇ ਘਰਾਂ ਵਿੱਚ ਸੁਰੱਖਿਅਤ ਰਹਿਣ, ਕਿਉਂਕਿ ਜਿਹੜੇ ਤਾਂ ਕਰ ਰਹੇ ਨੇ ਜਾਂ ਵੇਚ ਰਹੇ ਨੇ ਉਹਨਾਂ ਤਾਂ ਸਿੱਧੀ ਸਰਕਾਰ ਦੀ ਚੇਤਾਵਨੀ ਹੈ। ਕੱਲ੍ਹ ਵੀ ਤੁਹਾਨੂੰ ਪਤਾ ਵੀ ਦੋ ਬੁਲਡੋਜ਼ਰ ਐਕਸ਼ਨ ਹੋਏ ਨੇ ਪਟਿਆਲਾ ਤੇ ਅੰਮ੍ਰਿਤਸਰ 'ਚ, ਤੇ ਜਿਹੜੇ ਨਹੀਂ ਛੱਡਣਾ ਚਾਹੁੰਦੇ ਫਿਰ ਉਹਨਾਂ ਦਾ ਵੀ ਅੱਗੇ ਹੀ ਹਾਲ ਹੋਏਗਾ, ਤੇ ਜਿਹੜੇ ਚਾਹੁੰਦੇ ਨੇ ਛੱਡਣਾ ਉਹ ਆਪਣੇ ਹਸਪਤਾਲ ਜਿਹੜੇ ਖੋਲ੍ਹੇ ਗਏ ਨੇ ਭਗਵੰਤ ਮਾਨ ਸਰਕਾਰ ਦੇ ਵੱਲੋਂ, ਉੱਥੇ ਫ੍ਰੀ ਇਲਾਜ ਹੋ ਰਿਹਾ, ਉੱਥੇ ਜਾ ਕੇ ਐਡਮਿਟ ਹੋ ਸਕਦੇ ਨੇ, ਬਾਕੀ ਉਹਨਾਂ ਦੇ ਆਪਣੀ ਮਰਜ਼ੀ ਹੈ। ਸੋ ਦੋਸਤੋ, ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਤੁਸੀਂ ਉੱਤਾ ਦੇਖਦੇ ਰਹੋ।